ਜੀ, ਉਹ ਪਿੱਛੇ ਜਿੱਕਣ ਥੈਲੇ ਲਾਏ ਆ, ਉਹ ਅੱਧੀ ਤੇ ਜ਼ਿਆਦਾ ਆਪਣੀ ਤੁਸੀਂ ਦੇਖੀ ਹੋਣੀ ਪਰਲੀ ਸਾਈਡ, ਉਹ ਅੱਧੀ ਤੋਂ ਜ਼ਿਆਦਾ ਥੱਲੇ ਹੀ ਬੈਠ ਗਏ।
ਉਹ ਐਕਚੁਅਲੀ ਨਾ ਜੀ, ਵਾਰ-ਵਾਰ ਵਾਟਰ ਦੀ ਜਿਹੜੀ ਵੇਰੀਏਸ਼ਨ ਹੋਈ ਹੈ ਲੈਵਲ ਦੀ, ਉਹਦੇ ਚੱਕਰ 'ਚ
ਪਾਣੀ ਵੱਧਦਾ ਘਟਦਾ ਉਹਨਾਂ ਹੁਣ ਤਾਂ ਜਦੋਂ ਅੱਜ 10,000 ਘਟਾਇਆ, ਹਾਂਜੀ, ਉਹ ਕੱਲ੍ਹ ਸਵੇਰ ਤੱਕ ਆ ਜਾਊਗਾ, ਹੈ ਨਾ?
ਬਹੁਤ ਵੇਰੀਏਸ਼ਨ ਹੋ ਗਈ। ਆ ਜਾਊਗਾ,
ਫੇਰ ਉਸ ਤੋਂ ਬਾਅਦ ਹੋਰ ਘਟੀ ਜਾਊਗਾ, ਫੇਰ ਤੁਹਾਡਾ ਕੰਮ ਅੱਛਾ
ਘਟੀ ਘਟੀ ਜਾਣਾ।
ਤੁਸੀਂ ਲਗਾਤਾਰ 10 ਦਿਨਾਂ ਤੋਂ ਸਵੇਰੇ ਸ਼ਾਮ ਬੰਨ੍ਹ ਦਾ ਨਿਰੀਖਣ ਕਰਦੇ ਰਹੇ ਹੋ। ਹੁਣ ਬੰਨ੍ਹ ਦੀ ਕੀ ਪੋਜੀਸ਼ਨ ਹੈ, ਪਾਣੀ ਦਾ ਕੀ ਬਹਾਅ ਘਟਿਆ ਹੈ ਤੇ ਜਿਹੜੇ ਫੌਜ ਦੇ ਅਧਿਕਾਰੀ ਆ ਕਿੰਨੇ ਦਿਨ ਹੋਰ ਉਰੇ ਰਹਿਣਗੇ ਜੀ?
ਸਭ ਤੋਂ ਪਹਿਲਾਂ ਮੈਂ ਸਾਰੇ ਇਲਾਕਾ ਵਾਸੀ ਤੇ ਜਿਹੜੇ ਨਾਲ ਦੇ ਪਿੰਡਾਂ ਦੇ ਇਲਾਕਾ ਵਾਸੀ ਨੇ, ਸਾਰਿਆਂ ਦਾ ਬਹੁਤ ਧੰਨਵਾਦ ਕਰਾਂਗਾ। ਦਿਨ ਰਾਤ ਉਹਨਾਂ ਨੇ ਇੱਥੇ ਸੇਵਾ ਕੀਤੀ ਹੈ, ਸੰਗਤਾਂ ਨੇ ਰਲ ਮਿਲ ਕੇ ਹੰਭਲਾ ਮਾਰਿਆ ਹੈ ਤੇ ਇਸ ਮੋਰਚੇ ਨੂੰ ਸੰਭਾਲਿਆ ਹੈ। ਇਸੇ ਕਰਕੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਜਿਹੜੇ ਦੋ ਬੰਨ੍ਹ ਜਿੱਥੇ ਬਹੁਤ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਸੀ, ਤਣਾਅ ਦਾ ਮਾਹੌਲ ਸੀਗਾ, ਸਾਡੀ ਅਚੀਵਮੈਂਟ ਹੈ ਕਿ ਅਸੀਂ ਦੋਨਾਂ ਨੂੰ ਬਚਾ ਸਕੇ। ਇਸ ਦਾ ਸਾਰਾ ਸ਼੍ਰੇਅ ਇੱਥੋਂ ਦੇ ਇਲਾਕਾ ਵਾਸੀਆਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਹੰਭਲਾ ਮਾਰਿਆ, ਮਿਲਟਰੀ ਨੂੰ ਜਾਂਦਾ ਹੈ, ਦੋ ਵੱਖਰੇ ਵੱਖਰੇ ਕਾਲਮ ਇੱਥੇ ਤੈਨਾਤ ਸੀਗੇ, ਨਾਲ ਡਰੇਨੇਜ ਡਿਪਾਰਟਮੈਂਟ ਅਫਸਰ 24 ਘੰਟੇ ਇੱਥੇ ਤੈਨਾਤ ਸੀਗੇ, ਐਸਡੀਐਮਸ ਖੁਦ 24 ਘੰਟੇ ਇੱਥੇ ਰੋਟੇਸ਼ਨ 'ਚ ਦਿਨ ਰਾਤ, ਤੇ ਨਾਲ ਹੀ ਡੀਐਸਪੀ ਸਾਹਿਬਾਨ ਦਿਨ ਰਾਤ 24 ਘੰਟੇ ਇੱਥੇ ਤੈਨਾਤ ਸੀਗੇ। ਹਰ ਤਰੀਕੇ ਦੀ ਜੋ ਵੀ ਸਮੱਗਰੀ ਇੱਥੇ ਲੱਗਣੀ ਸੀ ਮੁਹੱਈਆ ਕਰਾਈ ਗਈ ਤੇ ਇਸ ਨਾਲ ਸਾਰਿਆਂ ਦੇ ਰਲ ਮਿਲ ਕੇ ਹਿੰਮਤ ਕਰਨ ਨਾਲ ਨਰੇਗਾ ਵਰਕਰਸ ਨੇ ਬਹੁਤ ਮਿਹਨਤ ਕੀਤੀ ਹੈ। ਪਿੱਛੋਂ ਆਪਣੀ ਮੰਡੀਆਂ ਦੇ ਵਿੱਚ ਹਜ਼ਾਰਾਂ ਦੀਆਂ 10-10 ਹਜ਼ਾਰ, 50-50 ਹਜ਼ਾਰ ਥੈਲੇ ਭਰ ਕੇ ਪਿੱਛੋਂ ਭਰੀਆਂ ਹੋਈਆਂ ਟਰਾਲੀਆਂ ਭੇਜੀਆਂ ਨੇ। ਮਤਲਬ ਆਪਣੇ ਕੋਲ ਕੋਈ ਗਿਣਤੀ ਨਹੀਂ ਹੈ ਵੀ ਕਿਸ ਕਿਸ ਨੇ ਕਿਸ ਕਿਸ ਤਰ੍ਹਾਂ ਆਪਣਾ ਇਹ 'ਚ ਯੋਗਦਾਨ ਪਾਇਆ ਹੈ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਕਿ ਤੁਹਾਡੀ ਸਾਰਿਆਂ ਦੀ ਮਿਹਨਤ ਨਾਲ ਤੇ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਇਹ ਦੋਨੋਂ ਬੰਨ੍ਹ ਬਚਾ ਸਕੇ ਤੇ ਸਾਡੇ ਸਾਰੇ ਜਿਹੜੇ ਪਿੰਡ ਹੈਗੇ ਨੇ ਪਿੱਛੇ, ਉਹਨਾਂ ਨੂੰ ਅਸੀਂ ਆਪਣੀ ਸਕੂਨ ਦੀ ਨੀਂਦ ਦਵਾ ਸਕੇ। ਤੇ ਨਾਲ ਹੀ ਤੁਹਾਨੂੰ ਮੈਂ ਇੱਕ ਅਪਡੇਟ ਦੇਣਾ ਚਾਹਾਂਗਾ ਕਿ ਅੱਜ ਜਿਵੇਂ ਪਿਛਲੇ 24 ਘੰਟਿਆਂ ਤੋਂ ਭਾਖੜਾ ਵੱਲੋਂ 60,000 ਕਿਊਸੈਕ ਡਿਸਚਾਰਜ ਕੀਤਾ ਜਾ ਰਿਹਾ ਸੀ, ਅੱਜ ਭਾਖੜਾ ਵੱਲੋਂ, ਬੀਬੀਐਮਬੀ ਵੱਲੋਂ ਫੈਸਲਾ ਲਿਆ ਗਿਆ ਉਹਨਾਂ ਦੀ ਟੀਐਮਸੀ ਦੇ ਵਿੱਚ ਵੀ ਉਸ ਨੂੰ 10,000 ਕਿਊਸੈਕ ਨਾਲ ਘਟਾ ਦਿੱਤਾ ਜਾਵੇਗਾ, ਯਾਨੀ ਕਿ 60,000 ਦੀ ਥਾਂ ਕੇਵਲ 50,000 ਕਿਊਸੈਕ ਡਿਸਚਾਰਜ ਅੱਜ ਰਹਿ ਜਾਵੇਗਾ। ਤੇ ਇਸ ਦਾ ਅਸਰ ਚਮਕੌਰ ਸਾਹਿਬ ਤੱਕ ਵੀ ਹੋ ਸਕਦਾ, ਅਗਲੇ 10 ਘੰਟੇ ਤੱਕ ਅਸਰ ਪਹੁੰਚਦਾ ਹੁੰਦਾ ਹੈ, ਤਾਂ ਅਗਲੇ 10 ਘੰਟਿਆਂ 'ਚ ਇੱਥੇ ਪਾਣੀ ਹੋਰ 10,000 ਕਿਊਸੈਕ ਘਟ ਜਾਏਗਾ। ਤੇ ਹੁਣ ਪਰਮਾਤਮਾ ਦੀ ਮਿਹਰ ਰਹੇਗੀ ਤੇ ਆਪਣਾ ਸਤਲੁਜ ਦਾ ਵੀ ਬਹਾਵ ਘੱਟ ਹੀ ਰਹੇਗਾ ਤੇ ਹੁਣ ਬੰਨ੍ਹ ਵੀ ਬਿਲਕੁਲ ਸਿਕਿਉਰ ਹੋ ਚੁੱਕਿਆ ਹੈ। ਤੇ ਅੱਜ ਐਕਸਪਰਟਸ ਇਹਨੂੰ ਸਟੱਡੀ ਕਰਨ ਆਏ ਹੋਏ ਨੇ ਤੇ ਇਹ ਸਾਨੂੰ ਲਿਖਤੀ ਰਿਪੋਰਟ ਦੇਣ ਲੱਗੇ ਹੈ। ਉਹਦੇ ਆਧਾਰ ਤੇ ਅਸੀਂ ਮਿਲਟਰੀ ਨੂੰ ਵੀ ਉਹਨਾਂ ਦਾ ਧੰਨਵਾਦ ਕਰਦੇ ਹੋਏ ਇੱਥੋਂ ਰਿਲੀਵ ਕਰ ਦਾਂਗੇ।
ਤੇ ਜਿਹੜੇ ਨਵੇਂ ਸਟੱਡ ਨਵੇਂ ਕੀ ਸ਼ੁਰੂ ਕੀਤਾ ਹੈ ਵੀ ਜੇ ਨਵੇਂ ਸਿਰੇ ਤੋਂ ਕਿਵੇਂ ਇਹਨਾਂ ਦੇ ਜਿਹੜੇ ਨਵੇਂ ਬਣਾਉਣੇ ਆ ਸਟੱਡ ਜਿਹੜੇ ਹੜ੍ਹ ਗਏ, ਉਹ ਕਿਵੇਂ ਕਦੋਂ ਤੱਕ ਸ਼ੁਰੂ ਹੋ ਜਾਣਗੇ ਜੀ?
ਡਿਪਾਰਟਮੈਂਟ ਵੱਲੋਂ ਜਿਹੜੇ ਸੀਨੀਅਰ ਇੰਜੀਨੀਅਰਸ ਨੇ, ਉਹਨਾਂ ਦੀ ਟੀਮ ਨੇ ਇਸ ਦਾ ਮੁਆਇਨਾ ਕੀਤਾ ਹੈ। ਇਸ ਵੇਲੇ ਵੀ ਮੇਰੇ ਨਾਲ ਦੋਨੋਂ ਐਕਸੀਅਨ ਸਾਹਿਬ ਹੈਗੇ ਨੇ, ਇਹਨਾਂ ਦੇ ਸੀਨੀਅਰਸ ਵੀ ਇੱਥੇ ਨੇ, ਚੀਫ ਸਾਹਿਬ ਵੀ ਇੱਥੇ ਆ ਕੇ ਗਏ ਸੀਗੇ 3 ਦਿਨ ਪਹਿਲਾਂ। ਸਾਰੀ ਇਹਦੀ ਸਟੱਡੀ ਕੀਤੀ ਗਈ ਹੈ। ਡਿਪਾਰਟਮੈਂਟ ਵੱਲੋਂ ਇੱਕ ਪ੍ਰੋਜੈਕਟ ਬਣਾਇਆ ਗਿਆ ਹੈ, ਜੋ ਇਹਨਾਂ ਦਾ ਪ੍ਰਪੋਜ਼ਲ ਹੈ ਉਹ ਸਬਮਿਟ ਕਰ ਦਿੱਤਾ ਗਿਆ ਹੈ। ਅਸੀਂ ਮਹਿਕਮੇ ਨਾਲ ਲਗਾਤਾਰ ਰਾਬਤਾ ਰੱਖਾਂਗੇ ਕਿ ਜਲਦ ਤੋਂ ਜਲਦ ਇਸ ਬੰਨ੍ਹ ਨੂੰ ਜਿਹੜਾ ਪ੍ਰੋਟੈਕਸ਼ਨ ਦਾ ਕੰਮ ਹੈਗਾ ਉਹ ਸਿਰੇ ਚੜਾਇਆ ਜਾ ਸਕੇ।